ਆ ਚੈਨਲ ਤੇ ਆਖਰੀ ਵਾਰੀ ਬੁਲਾਓ, ਸਤਿ ਸ੍ਰੀ ਅਕਾਲ, ਸਲਾਮ, ਦੁਆ, ਨਮਸਤੇ, ਆਦਾਬ ਕਹੋ ਸਾਰਾ ਕੁਝ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਣਗੇ, ਅਸੀਂ ਵੀ ਠੀਕ ਆ।
ਹਾਂਜੀ, ਅਸੀਂ ਸੇ ਹੈਲੋ ਦਿੰਨੇ ਦਿੰਨੇ ਤੁਹਾਨੂੰ ਦਿੰਨੇ ਆ।
ਅਸੀਂ ਨਵੇਂ ਚੈਨਲ ਤੇ ਤੁਹਾਨੂੰ ਮਿਲਾਂਗੇ, ਪਿੰਡ ਖੱਟੜਾ ਚੈਨਲ ਬਣਾ
ਚਲੋ। ਪਿੰਡ ਖੱਟੜਾ ਵਲੌਗਸ ਤੇ ਮਿਲਾਂਗੇ।
ਤੇ ਮਿਲਾਂਗੇ।
ਤੇ ਮੰਮੀ ਦੀਆਂ
ਚੈਨਲ ਤੇ ਮਿਲਾਂਗੇ।
ਹਾਂ, ਉਹ ਤਾਂ ਮਿਲਾਂਗੇ। ਤੇ ਮੰਮੀ ਦੇ ਜਿੰਨੀਆਂ ਵੀ ਭੈਣਾਂ ਨੇ ਕੰਮਕਾਰ ਕਰਨ ਵਾਲੀਆਂ, ਡੇਲੀ ਰੂਟੀਨ ਵਲੌਗਸ ਵਾਲੀਆਂ, ਸਾਰੇ ਜਿਵੇਂ ਆਹ ਚੈਨਲ ਨੂੰ ਪਿਆਰ ਦਿੱਤਾ ਉਵੇਂ ਹੀ ਉਹ ਚੈਨਲ ਨੂੰ ਪਿਆਰ ਦਿਓ। ਪਿੰਡ ਚੈਨਲ ਦਾ ਨਾਮ ਦੁਬਾਰਾ ਦੱਸ ਦਿੰਦੇ ਆ, ਪਿੰਡ ਖੱਟੜਾ ਵਲੌਗਸ। ਸਾਰੇ ਜਾਣੇ ਸਬਸਕ੍ਰਾਈਬ ਕਰ ਲਿਓ, ਨੋਟੀਫਿਕੇਸ਼ਨ ਵਾਲਾ ਬਟਨ ਪ੍ਰੈਸ ਕਰ ਲਿਓ, ਨਵੀਂ ਨਵੀਂ ਵੀਡੀਓਜ਼ ਹੁਣ ਉਹਦੇ ਤੇ ਪੈਣਗੀਆਂ। ਤੇ ਆ
ਲਾਸਟ ਸਤਿ ਸ਼੍ਰੀ ਅਕਾਲ ਗੁਰਸੀਸ ਦੀ।
ਹਾਂਜੀ।
ਸਤਿ ਸ਼੍ਰੀ ਅਕਾਲ ਬੁਲਾਓ। ਸਤਿ ਹੁਣ ਨਵੇਂ ਚੈਨਲ ਤੇ ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ। ਇਹ ਇੰਨੀ ਇੱਕ ਵੀਡੀਓ ਬਣਾ ਰਿਹਾ ਬਸ ਚੈਨਲ ਦੱਸਣ ਲਈ ਨੇਮ, ਤੇ ਸਾਰੇ ਸਬਸਕ੍ਰਾਈਬ ਕਰ ਲਿਓ ਪਲੀਜ਼।